ਸਭ ਤੋਂ ਵਧੀਆ ਮੌਕਾ ਹੈ ਇਸ ਵਕਤ ਕਿ ਆ ਜਿਹੜਾ ਉਹ ਟਰੰਪ ਉੱਥੇ ਕਰੀ ਜਾਂਦਾ ਕਿ ਜਿਹੜਾ ਵੀਜ਼ਾ 1 ਲੱਖ ਡਾਲਰ ਦਾ ਕਰਤਾ, ਕੋਈ ਨਹੀਂ ਜਾਣਾ ਉੱਥੇ, ਕੰਪਨੀਆਂ ਇੱਧਰ ਆਉਣਗੀਆਂ, ਇੰਜੀਨੀਅਰ ਸਾਡੇ ਨੇ, ਠੀਕ ਹੈ ਨਾ। ਉਹ ਹੁਣ ਬੜਾ ਵਧੀਆ ਮੌਕਾ ਹੈ, ਮੁਹਾਲੀ ਨੂੰ IT ਹੱਬ ਬਣਾ ਲਈਏ। ਲੁਧਿਆਣੇ ਦੇ ਵਿੱਚ ਮੈਂ ਹੁਣ ਜਾ ਰਿਹਾ 29 ਤਰੀਕ ਤੋਂ, 29 ਦੀ ਸ਼ਾਮ ਨੂੰ ਇੱਥੋਂ ਸੈਸ਼ਨ ਤੋਂ ਬਾਅਦ ਜਾਊਂਗਾ। 29, 30 ਦਿੱਲੀ ਤੇ ਗੁੜਗਾਉਂ ਦੇ ਵਿੱਚ ਇੰਡਸਟਰੀਲਿਸਟਾਂ ਨਾਲ ਮਿਲਦੇ ਹਾਂ, ਆਈ ਕੰਟੈਕਟ ਕਰਾਂਗੇ ਤਾਂ ਉਹ ਆ ਜਾਣਗੇ। ਟਾਟਾ ਵੀ ਆ ਗਿਆ, ਸਨਾਤਨ ਟੈਕਸਟਾਈਲ ਆ ਗਈ, ਗੋਦਰੇਜ ਆ ਗਿਆ, ਕਾਰਗਿਲ ਵਾਲੇ ਆ ਗਏ ਤੇ ਰਾਜਪੁਰੇ ਤੋਂ JSW ਆ ਗਿਆ। ਇਹ 1.5 ਲੱਖ ਕਰੋੜ ਦਾ ਜਿਹੜਾ ਇਨਵੈਸਟਮੈਂਟ ਆ ਗਈ। ਮੈਂ ਕੋਈ MOU ਨਹੀਂ ਕਹਿੰਦਾ ਕਿ MOU ਕੀਤੇ ਨੇ 5 ਲੱਖ ਕਰੋੜ ਦੇ, ਮੁੜ ਕੇ ਕੋਈ ਨਹੀਂ ਆਉਂਦਾ। MOU ਤਾਂ MOU ਰਹਿ ਜਾਂਦਾ। ਪਹਿਲਾਂ ਵੀ ਕੀਤਾ ਸੀਗਾ ਅਕਾਲੀ ਦਲ ਨੇ ਇੱਥੇ ਮੁਹਾਲੀ ਇਨਵੈਸਟ ਪੰਜਾਬ ਦਾ, ਉਹ ਲਾ ਲੀਆਂ ਸੀ ਲਿਆ ਕੇ ਦੁਬਈ ਤੋਂ ਖਜੂਰਾਂ, ਹਨਾ, ਖਜੂਰਾਂ ਜਿਹੀਆਂ ਲਾਤੀਆਂ ਤੇ ਚਲੋ ਕੋਈ ਨਹੀਂ, ਵੱਡੇ ਵੱਡੇ ਆਉਣੇ ਸੀ, ਜ਼ਿਆਦਾ ਵੱਡੇ ਆਉਣੇ ਸੀ, ਚਲੋ ਨਾਲ ਉੱਤੇ ਦੀਪਮਾਲਾ ਜੀ ਕਰਤੀ ਵੀ ਚਲੋ ਉਹਨਾਂ ਨੂੰ ਚੰਗਾ ਲੱਗੇ ਪੰਜਾਬ ਦਾ ਮਾਹੌਲ। 5 ਲੱਖ ਕਰੋੜ ਦੇ MOU ਹੋ ਗਏ, ਕੋਈ ਨਹੀਂ ਆਇਆ ਜੀ। 3 ਕੁ ਮਹੀਨਿਆਂ ਬਾਅਦ, ਮੈਂ ਤਾਂ ਉਦੋਂ ਹਜੇ ਇਸ ਲਾਈਨ 'ਚ ਹੈ ਨਹੀਂ ਸੀਗਾ, ਤੇ ਮੈਂ ਕਿਤੇ ਉਧਰ ਲੰਘਿਆ ਬਾਦਲ ਪਿੰਡ ਵਿੱਚ ਦੀ, ਖਜੂਰਾਂ ਉੱਥੇ ਇਹਨਾਂ ਦੇ ਘਰ ਮੂਹਰੇ। ਮੈਂ ਕਿਹਾ ਯਾਰ ਇਹ ਕਿਹੋ ਜਿਹੀ ਮਿੱਟੀ ਆ ਗਈ ਵੀ ਖਜੂਰਾਂ ਪੈਦਾ ਕਰਦੀ ਹੈ ਜਿਹੜੀ, ਇਹ ਤਾਂ ਟਿੱਬੇ ਨੇ ਯਾਰ ਬਾਦਲ ਪਿੰਡ ਦੇ, ਲੰਬੀ ਪਿੰਡ ਦੇ, ਹਨਾ, ਨਰੂਆਣੇ ਦੇ। ਕਹਿੰਦੇ ਜੀ ਇਹ ਖਜੂਰਾਂ ਇੱਥੇ ਨਹੀਂ ਹੋਈਆਂ। ਮੈਂ ਕਿਹਾ ਕਿੱਥੇ? ਕਹਿੰਦੇ ਉਹ ਦੁਬਈ ਵਾਲੇ ਜਿਹੜੀਆਂ ਪਹਿਲਾਂ ਮੁਹਾਲੀ ਲੱਗੀਆਂ ਸੀ, ਇਹ ਇੱਥੇ ਆ ਗਈਆਂ ਹੁਣ। ਲੈ ਖਜੂਰਾਂ ਹੀ ਲੈ ਗਏ, ਦੱਸੋ ਪੱਟ ਕੇ, ਦੱਸੋ, ਹੱਦ ਹੈ ਯਾਰ। ਆਹ ਖੱਟਿਆ ਆਪਾਂ ਇਨਵੈਸਟ ਪੰਜਾਬ ਚੋਂ, ਇਨਵੈਸਟ ਖਜੂਰ। ਫਿਰ ਕਿਵੇਂ ਭਾਲਦੇ ਸੀਟਾਂ ਉਹ ਇੱਥੋਂ? ਜਦੋਂ ਦੇਖੋ ਜਿਹੜੇ ਪਾਸੇ ਮੈਂ ਦੇਖਦਾ, ਕਹਿੰਦੇ ਸਾਰਾ ਕੰਮ ਬਾਦਲ ਸਾਹਿਬ ਨੇ ਕੀਤਾ ਹੋਇਆ। ਇੱਧਰ ਵੀ ਦੇਖਦਾ, ਸਾਰੇ ਬਾਦਲ ਸਾਹਿਬ ਨੇ ਕੀਤਾ ਹੋਇਆ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦੇ ਹੋ ਦੇਖਦੇ ਹੋ? ਜਦੋਂ ਕੋਟਕਪੂਰੇ ਵਿੱਚ ਦੀ ਲੰਘਦੇ ਹੋ ਦੇਖਦੇ ਹੋ ਥੋੜਾ ਜਿਹਾ ਆਲੇ ਦੁਆਲੇ ਵੀ ਕੀ ਕੀਤਾ ਹੋਇਆ? ਬਹਿਬਲ ਕਲਾਂ ਵਿੱਚ ਦੀ ਲੰਘਦੇ ਹੋ ਦੇਖਦੇ ਹੋ ਵੀ ਗੋਲੀ ਇੱਥੇ ਵੀ ਬਾਦਲ ਸਾਹਿਬ ਨੇ ਚਲਵਾਈ ਸੀ? ਉਦੋਂ ਅੱਖਾਂ ਮੀਚ ਲੈਂਦੇ, ਨੀਂਦ ਆ ਜਾਂਦੀ ਹੋਣੀ ਉਦੋਂ। ਕਬੂਤਰਾਂ ਦੇ ਅੱਖਾਂ ਮੀਚਣ ਨਾਲ ਬਿੱਲੀਆਂ ਨਹੀਂ ਭੱਜਦੀਆਂ। ਸੱਚਾਈ ਦਾ ਸਾਹਮਣਾ ਕਰੋ, ਸਮੱਸਿਆਵਾਂ ਦਾ ਸਾਹਮਣਾ ਕਰੋ। ਨੈਲਸਨ ਮੰਡੇਲਾ ਨੂੰ ਕਿਸੇ ਨੇ ਪੁੱਛਿਆ ਲੀਡਰ ਕਿਹਨੂੰ ਮੰਨਦੇ ਆ ਲੋਕ? ਉਹ ਕਹਿੰਦਾ ਜਦੋਂ ਖੁਸ਼ੀ ਦਾ ਮੌਕਾ ਹੋਵੇ ਕੌਮ ਤੇ ਤਾਂ ਕੌਮ ਨੂੰ ਅੱਗੇ ਕਰੋ, ਆਪ ਪਿੱਛੇ ਹੋ ਜਾਓ, let them enjoy, ਕੌਮ ਨੂੰ ਇੰਜੋਏ ਕਰ ਲੈਣ ਦਿਓ। ਜਦੋਂ ਕੌਮ ਤੇ ਕੋਈ ਭੀੜ ਪੈ ਜੇ, ਸੰਕਟ ਆ ਜੇ, ਆਪ ਮੂਹਰੇ ਲੱਗੋ, ਕੌਮ ਨੂੰ ਕਹੋ ਆ ਜਾਓ ਪਿੱਛੇ, ਆਪਾਂ ਇਸ ਸਮੱਸਿਆ ਦਾ ਸਾਹਮਣਾ ਕਰਾਂਗੇ, ਤਾਂ ਲੀਡਰ ਮੰਨਦੇ ਆ। ਨਹੀਂ ਤਾਂ ਉਲਟਾ ਕਰਦੇ ਆ, ਖੁਸ਼ੀ ਵੇਲੇ ਆਪ ਨੱਚਣ ਲੱਗ ਜਾਂਦੇ ਆ, ਲੋਕਾਂ ਨੂੰ ਵੜਨ ਨਹੀਂ ਦਿੰਦੇ ਉੱਥੇ। ਤੇ ਜਦੋਂ ਆ ਜਾਂਦੀ ਹੈ ਕੋਈ ਭੀੜ, ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ, ਲੈ ਕੁਰਬਾਨੀਆਂ ਅਸੀਂ ਦਈਏ, ਔਰ ਜਿਹੜੇ ਬੋਰਡ ਲੱਗ ਜਾਂਦੇ ਆ। SYL ਦੇ ਪੈਸੇ ਹੋਟਲ ਆਪ ਪਾ ਲਏ ਗੁੜਗਾਉਂ ਚ, ਜਦੋਂ ਆ ਕੇ ਕੋਈ ਥੋੜਾ ਜਿਹਾ ਵੋਟਾਂ ਦੇ ਨੇੜੇ ਤੇੜੇ, ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ।
ਸਾਨੂੰ ਉੱਥੇ ਕਮਰਾ ਨਹੀਂ ਮਿਲਦਾ ਉਸ ਹੋਟਲ 'ਚ ਜਿਹੜੇ 'ਚ ਤੁਸੀਂ ਕਰਦੇ ਹੋ, ਤੇ ਸਾਨੂੰ ਕੁਰਬਾਨੀਆਂ ਵਾਸਤੇ ਰੱਖਿਆ ਹੋਇਆ ਬਸ। ਸੋ ਇਹ ਲੋਕ ਸਮਝ ਗਏ, ਨਵੀਂ ਪੀੜ੍ਹੀ ਆ ਗਈ, ਵੋਟਰਾਂ ਦੀ ਵੀ ਪੀੜ੍ਹੀ ਬਦਲ ਗਈ। ਪਹਿਲਾਂ ਲਾਣੇਦਾਰ ਦੇ ਕਹੇ ਤੇ 25 ਦੀਆਂ 25 ਘਰ ਦੀਆਂ ਇੱਕੋ ਥਾਂ ਤੇ ਪੈ ਜਾਂਦੀਆਂ ਸੀ, ਹੁਣ ਲਾਣੇਦਾਰ ਦੀ ਕੋਈ ਨਹੀਂ ਚੱਲਦੀ। ਹੁਣ ਕਹਿੰਦੇ ਬਾਪੂ ਤੂੰ ਆਪਦਾ ਦੇਖ ਲੈ, ਸਾਡਾ ਤਾਂ ਅਸੀਂ ਤਾਂ ਫੈਸਲਾ ਕਰ ਲਿਆ। ਹਰ ਘਰ ਚੋਂ ਤਿੰਨ ਤਿੰਨ ਚਾਰ ਚਾਰ ਗਰੁੱਪਾਂ ਨੂੰ ਵੋਟਾਂ ਪੈਂਦੀਆਂ ਨੇ। ਬੇਬੇ, ਜਿਹੜਾ ਬੇਬੇ ਨੂੰ ਮਨਾ ਗਿਆ ਬੇਬੇ ਆ ਗਈ, ਜਿਹੜਾ ਭੈਣ ਨੂੰ ਮਨਾ ਗਿਆ ਭੈਣ ਪਾ ਗਈ ਵਿੱਚ ਹੈਂ। ਯੰਗ ਜਨਰੇਸ਼ਨ ਕੋਈ ਹੋਰ ਸੋਚਦੀ ਹੈ। ਸੋ ਇਸ ਕਰਕੇ ਯੰਗ ਯੂਥ ਦਾ ਜਿਹੜਾ ਰਿਸਪੈਕਟ ਕਰਨੀ ਸਿੱਖ ਲਈਏ, ਨਹੀਂ ਤਾਂ ਨੇਪਾਲ ਵਾਲਿਆਂ ਨੂੰ ਪੁੱਛ ਲਓ, ਉਹ ਦੱਬੀ ਗਏ ਨੇ, ਦੱਬੀ ਗਏ ਨੇ, ਇੱਕ ਦਿਨ ਫੁਹਾਰਾ ਫੁੱਟਦਾ ਫਿਰ। ਆਹ ਦੇਖ ਲਓ ਲਦਾਖ ਕੀ ਹੋਇਆ, ਆਹ ਦੇਖ ਲਓ ਪਟਨੇ 'ਚ ਕੀ ਚੱਲ ਰਿਹਾ, ਆਹ ਦੇਖ ਲਓ ਉੱਤਰਾਖੰਡ ਦੇ ਵਿੱਚ ਪੇਪਰ ਲੀਕ ਹੋਇਆ ਤੇ ਦੇਖ ਲਓ ਕੀ ਹਾਲ ਹੈ। ਸੋ ਲੋਕਾਂ ਦੇ ਜਜ਼ਬਾਤਾਂ ਨੂੰ ਸਮਝੋ ਜੀ। ਯੂਥ ਜਿਹੜਾ ਉਹ ਕੁਝ ਕਰਨਾ ਚਾਹੁੰਦਾ ਹੈ, ਤੁਸੀਂ ਉਹਨਾਂ ਦੇ ਮੌਕੇ ਨਾ ਖੋਹੋ, ਤੁਸੀਂ ਉਹਨਾਂ ਨੂੰ ਉੱਡਣ ਦਿਓ। ਉਹਨਾਂ ਨੂੰ ਆਲਣਿਆਂ 'ਚ ਕਿਉਂ ਬੰਦ ਕਰੀ ਰੱਖਿਆ? ਉਹਨਾਂ ਨੂੰ ਉੱਡ ਲੈਣ ਦਿਓ, ਕਿਉਂਕਿ ਜਜ਼ਬਾਤ ਜਿੰਨੇ ਦੱਬੋਗੇ ਓਨੇ ਵੱਧਦੇ ਆ, ਫਿਰ ਉਹ ਫਟਦੇ ਆ ਫਿਰ ਲਾਵੇ ਵਾਂਗੂ। ਸੋ ਇਸ ਕਰਕੇ ਆਓ ਸਾਰੇ ਰਲ ਕੇ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ। ਮੈਂ ਕੋਈ ਹੋਰ ਬਹੁਤੇ ਐਵੇਂ ਅਫਸਰਾਂ ਨੂੰ ਨਾ ਕਹੀ ਜਾਇਆ ਕਰੋ ਸਸਪੈਂਡ ਕਰੋ ਜੀ, ਇਹ ਤੋਂ ਅਸਤੀਫਾ ਲਓ ਜੀ। ਤੁਹਾਡੇ ਵੇਲੇ ਵੀ ਉਹੀ ਅਫਸਰ ਸੀ ਜਨਾਬ, ਤੁਸੀਂ ਤਾਂ ਐਜੂਕੇਸ਼ਨ ਸੈਕਟਰੀ ਲਾਏ ਹੋਏ ਸੀ। ਉਹ ਮਾਸਟਰਾਂ ਨੂੰ ਪੁੱਛ ਕੇ ਦੇਖੋ, ਉਹੀ ਉਹੀ ਕ੍ਰਿਸ਼ਨ ਕੁਮਾਰ ਹੈ ਜਿਹਨੇ ਜਮਾ ਐਨ ਐਨ ਲੀਹ ਤੇ ਹੋ ਗਿਆ ਸੀ ਕੰਮ, ਜਿੱਦਾਂ ਬਦਲੀ ਹੋਈ ਹੈ ਅਖੰਡ ਪਾਠ ਕਰਾਏ ਨੇ ਵੀ ਚਲੋ, ਕਿਉਂਕਿ ਡਿਸਪਲਿਨ। ਸੋ ਇਹ ਐ ਨਾ ਕਰੋ ਕਿ ਤੁਸੀਂ ਅਫਸਰਾਂ ਦਾ ਦਿਲ ਤੋੜ ਦੋ। ਸਾਡੇ ਨਾਲ ਸਵਾਲ ਜਿੰਨੇ ਮਰਜ਼ੀ ਕਰ ਲਓ।